ਜਦੋਂ ਆਪਾਂ ਆ ਕੇ ਖੜਾ ਕਰਦੇ ਹਾਂ ਘੋੜੇ ਨੂੰ, ਤਾਂ ਡਿਸਮਾਊਂਟ ਹੋਣ ਤੋਂ ਪਹਿਲਾਂ ਇਹਨੂੰ ਇੱਕ ਵਾਰੀ ਇੱਥੇ ਇਹਦੀ ਜਿਹੜੀ ਗਰਦਨ ਹੈ, ਇਸ ਗਰਦਨ ਦੇ ਉੱਤੇ ਇਸ ਤਰੀਕੇ ਉਹਨੂੰ ਥਾਪੀ ਦੇਈਦੀ ਔਰ ਸ਼ਾਬਾਸ਼ ਘੋੜਾ ਕਹੀਦਾ। ਬਹੁਤ ਵਧੀਆ ਕੱਦ ਕਾਠੀ ਵਾਲਾ ਘੋੜਾ ਹੈ ਔਰ ਥਰੋਬ੍ਰੈਡ ਦਾ ਘੋੜਾ ਹੈ। ਔਰ ਜਿਹੜੀਆਂ ਅ, ਚਾਲਾਂ ਹੁਣੇ ਦਿਖਾਈਆਂ ਆਪਾਂ, ਵਾਕ ਔਰ ਟਰੋਟ, ਉਸ ਤੋਂ ਬਾਅਦ ਕੈਂਟਰ, ਇਹ ਮੇਨ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਚਾਲਾਂ ਘੋੜਸਵਾਰੀ ਦੇ ਵਿੱਚ ਹੁੰਦੀਆਂ ਨੇ। ਉਹ ਤਿੰਨੋਂ ਤਰੀ- ਤਰੀਕੇ ਦੀਆਂ ਚਾਲਾਂ ਜਿਹੜੀਆਂ ਤੁਹਾਨੂੰ ਇਸ ਘੋੜੇ ਦੇ ਉੱਤੇ ਕਰਕੇ ਦਿਖਾਈਆਂ ਗਰਾਊਂਡ ਦੇ ਵਿੱਚ ਜੀ।
ਅਸੀਂ ਦੇਖ ਰਹੇ ਸੀਗੇ ਵੀ ਬਾਡੀ ਸਟਰਕਚਰ ਇੱਕ ਬੜਾ ਘੋੜੇ ਦੇ ਉੱਪਰ ਆਪਣੇ ਆਪ ਨੂੰ ਮੇਨਟੇਨ ਕਰਕੇ ਰੱਖਣਾ ਪੈਂਦਾ, ਜਿਵੇਂ ਤੁਹਾਨੂੰ ਵੀ ਦੇਖ ਰਹੇ ਸੀਗੇ।
ਜੀ।
ਉੱਪਰ ਬਹਿ ਕੇ ਕਿਹੜੀਆਂ ਚੀਜ਼ਾਂ ਜਿਹੜੀਆਂ ਨੇ ਘੋੜੇ ਦੇ ਦਿਮਾਗ 'ਚ ਰੱਖਣੀਆਂ ਚਾਹੀਦੀਆਂ ਨੇ ਇਨਸਾਨ ਨੂੰ?
ਇਹ ਇੱਕ ਚੀਜ਼ ਹੁੰਦੀ ਹੈ ਜੀ, ਇੱਕ ਤਾਂ ਜਿਹੜੀ ਆ ਰੇਨ ਹੈ, ਜਿਹਨੂੰ ਪੰਜਾਬੀ 'ਚ ਆਪਾਂ ਰ- ਕਹਿੰਦੇ ਆ ਇਹਦੀ ਲੀਸ਼, ਰਕਾਬ ਨਹੀਂ ਕੀ?
ਲਗਾਮ।
ਲਗਾਮ, ਲਗਾਮ ਹੈ ਨਾ। ਜ਼ਿਆਦਾ ਖਿੱਚ ਕੇ ਰੱਖਾਂਗੇ ਤਾਂ ਫਿਰ ਉਹਨੂੰ ਇਸ਼ਾਰਾ ਇਹ ਹੈ ਵੀ ਹੁਣ ਚੱਲਣਾ ਆਪਾਂ। ਸੋ ਇਸ ਕਰਕੇ ਇਹਦਾ ਆਪਟੀਮਮ ਜਿਹਾ ਖਿਚਾਵ ਰੱਖਣਾ ਪੈਂਦਾ। ਦੂਸਰਾ, ਜਿਹੜੀਆਂ ਇਹ ਰਕਾਬਾਂ ਨੇ, ਇਹਦਾ ਇਹਦੇ ਵਿੱਚ ਤੁਹਾਡਾ ਜਿਹੜਾ ਪੈਰ ਹੈ, ਉਹ ਉਹਦਾ weight ਜਿਹੜਾ ਉਹ ਹੀਲ ਵੱਲ ਨੂੰ ਹੋਣਾ ਚਾਹੀਦਾ, ਤਾਂ ਕਿ ਰਕਾਬ ਤੁਹਾਡੇ ਪੈਰ ਦੇ ਵਿੱਚੋਂ ਫਿਸਲੇ। ਅਦਰਵਾਈਜ਼ ਕਈ ਵਾਰੀ ਕੀ ਹੁੰਦਾ ਕਿ ਜਦੋਂ ਆਪਾਂ ਇਦਾਂ ਹੋ ਜਾਂਦਾ, ਉਹਦੇ ਵਿੱਚੋਂ ਫਿਰ ਉਹ ਰਕਾਬ ਦੇ ਵਿੱਚੋਂ ਪੈਰ ਤੁਹਾਡਾ ਫਿਸਲ ਕੇ ਅੱਗੇ ਚਲੇ ਜਾਂਦਾ, ਉਦੋਂ ਵੀ ਤੁਹਾਡਾ ਘੋੜੇ ਦੇ ਉੱਤੇ ਜਿਹੜਾ ਅਹ, ਹੈ ਕੰਟਰੋਲ ਹੈ, ਉਹ ਘੱਟ ਜਾਂਦਾ। ਹੀਲ ਜਿਹਨੂੰ ਆਪਾਂ ਕਹਿੰਦੇ ਨਾ ਘੋੜੇ ਨੂੰ ਅੱਡੀ ਲਾਉਣਾ, ਸੋ ਉਹ ਇਹੀ ਰਕਾਬ ਦੇ ਨਾਲ ਹੀ ਆਹ ਅੱਡੀ ਜਿਹੜੀ ਘੋੜੇ ਨੂੰ ਲੱਗਦੀ ਤਾਂ ਘੋੜਾ ਅੱਗੇ ਨੂੰ ਚੱਲਦਾ। ਸੋ ਇਹ ਇਹ ਤਿੰਨ ਚਾਰ ਚੀਜ਼ਾਂ ਜਿਹੜੀਆਂ ਘੋੜੇ ਨੂੰ ਕੰਟਰੋਲ ਕਰਨ ਵਾਸਤੇ, ਔਰ ਕਾਠੀ ਦੇ ਸੈਂਟਰ ਦੇ ਵਿੱਚ ਬਿਲਕੁਲ weight ਜਿਹੜਾ ਹੈ ਉਹ ਬੈਲੈਂਸ ਕਰਕੇ ਆਪਣਾ ਬਾਡੀ ਦਾ, ਉਹ ਘੋੜੇ ਦੀ ਕਾਠੀ ਦੇ ਵਿੱਚ ਸੈਂਟਰ 'ਚ ਬੈਠਣਾ ਹੁੰਦਾ।
ਅੱਜ ਫਿਰ ਕਿੰਨੇ ਚਿਰ ਬਾਅਦ ਤੁਸੀਂ ਘੋੜਸਵਾਰੀ ਕੀਤੀ ਆ?
ਲੇਟੈਸਟ I think ਹੋ ਹੀ ਗਏ ਨੇ, ਦੋ ਤਿੰਨ ਮਹੀਨੇ ਹੋ ਗਏ ਹੋਣਗੇ। ਉਸ ਤੋਂ ਪਹਿਲਾਂ ਮੈਂ ਇੱਕ ਵਾਰੀ ਅਹ, ਇੱਕ ਦੋ ਵਾਰੀ ਗਿਆ ਸੀਗਾ ਬਾਹਰ। ਇਹਨਾਂ ਦੇ ਉਸਤਾਦ ਸਾਹਿਬਾਨ ਨੂੰ ਮੈਂ ਹਮੇਸ਼ਾ ਕਹਿੰਦਾ ਵੀ ਮੈਨੂੰ ਤੁਸੀਂ ਜੋ ਜੋ ਲੇਟੈਸਟ ਚੀਜ਼ਾਂ ਤੁਸੀਂ ਕਰਕੇ ਆਉਂਦੇ ਹੋ, ਮੈਨੂੰ ਮਾੜੀਆਂ ਮੋਟੀਆਂ ਸਿਖਾਇਆ ਕਰੋ। ਇਹ ਜਿਹੜੀਆਂ ਚਾਲਾਂ ਵਾਲਾ ਤਾਂ ਚਲੋ ਇਹ ਸਾਡੇ ਟ੍ਰੇਨਿੰਗ ਦੇ ਟਾਈਮ ਤੇ ਅਸੀਂ ਕੀਤਾ। ਇੱਕ ਜਿਹੜਾ ਈਵਨ ਟੈਂਟ ਪੈਗਿੰਗ ਦਾ ਹੈ, ਉਹ ਡੈਫੀਨੇਟਲੀ ਇਹ ਉਸਤਾਦ ਸਾਹਿਬਾਨ ਨੂੰ ਮੈਂ ਪਹਿਲਾਂ ਵੀ ਬੇਨਤੀ ਕੀਤੀ ਮੈਨੂੰ ਟੈਂਟ ਪੈਗਿੰਗ ਸਿਖਾਓ। ਉਹਦੇ 'ਚ ਹਜੇ ਮੈਂ ਮਤਲਬ ਨਹੀਂ ਹਲੇ ਮੁਹਾਰਤ ਹੈਗੀ ਜੀ।
ਇੱਕ ਗੱਲ ਬੜੀ ਚੰਗੀ ਲੱਗੀ, ਤੁਸੀਂ ਮਤਲਬ ਅੱਜ ਵੀ ਉਸਤਾਦ ਮਤਲਬ ਕਹਿ ਰਹੇ ਹੋ, ਆਪ ਐਡੇ ਵੱਡੇ ਆਫੀਸਰ ਹੋ।
ਬਿਲਕੁਲ, ਇਹ ਉਸਤਾਦ ਦਾ ਦਰਜਾ ਤਾਂ ਹਮੇਸ਼ਾ ਹੀ ਉਸਤਾਦ ਦਾ ਰਹਿਣਾ ਜੀ। ਇਹ ਤਾਂ ਸਾਡੇ ਪੁਰਾਣੇ ਜਿਹੜੇ ਤੁਸੀਂ ਕੋਈ ਵੀ ਧਾਰਮਿਕ ਗ੍ਰੰਥ ਚੱਕ ਕੇ ਦੇਖ ਲਓ, ਗੁਰੂ ਦੀ ਮਹੱਤਤਾ ਤਾਂ ਹਰ ਗ੍ਰੰਥ ਨੇ ਮੈਂਸ਼ਨ ਕੀਤੀ ਹੈ ਡੈਫੀਨਿਟਲੀ।
ਇਹ ਸਰ ਫਿਰ ਓਪਰਾ ਨਹੀਂ ਕਰਦਾ, ਜਿਵੇਂ ਕਾਫੀ ਸਮੇਂ ਬਾਅਦ ਬੈਠੋ ਉੱਪਰ?
ਨਹੀਂ, ਉਹ ਕੁਛ ਚੀਜ਼ਾਂ ਨਾ ਤੁਹਾਡੀ ਮਸਲ ਮੈਮਰੀ ਚ ਆ ਜਾਂਦੀਆਂ ਜੀ। ਉਹ ਫਿਰ ਜਦੋਂ ਤੁਸੀਂ ਇੱਕ ਵਾਰੀ ਬਹਿ ਜਾਂਦੇ ਹੋ, ਫਿਰ ਤੁਸੀਂ ਵਾਪਸ ਉਸੇ ਰਿਲਮ ਚਲੇ ਜਾਂਦੇ ਹੋ ਜਦੋਂ ਤੁਸੀਂ ਆਪ ਉਸ ਟਾਈਮ ਘੋੜਸਵਾਰੀ ਕਰਦੇ ਹੋ। ਬਾਕੀ ਇਹ ਘੋੜੇ ਦੇ ਟੈਂਪਰਾਮੈਂਟ ਤੇ ਵੀ ਡਿਪੈਂਡ ਕਰਦਾ ਜੀ ਮਾੜਾ ਮੋਟਾ ਘ- ਘੋੜਾ ਕਿੱਦਾਂ ਕਿਤੇ ਟੈਂਪਰਾਮੈਂਟ ਦਾ। ਪਰ ਇਹ ਜੋ ਮੈਨੂੰ ਲੱਗਿਆ ਰਾਈਡਿੰਗ ਕਰਕੇ, ਘੋੜਾ ਬਹੁਤ ਅੱਛੇ ਟੈਂਪਰਾਮੈਂਟ ਦਾ। ਸ਼ਾਬਾਸ਼। ਔਰ ਜਿਹੜੀ ਵੀ ਜਦੋਂ ਆਪਾਂ ਜਿਹੜੀ ਵੀ ਕਲਾਸ ਅਟੈਂਡ ਕਰਨ ਤੋਂ ਬਾਅਦ ਘੋੜੇ ਦੀ ਜਾਂ ਜੋ ਵੀ ਉਹਨੇ ਕਾਰਵਾਈ ਕਰਨੀ ਹੈ, ਕਾਰਵਾਈ ਕਰਕੇ ਜਦੋਂ ਆਪਾਂ ਆ ਕੇ ਖੜਾ ਕਰਦੇ ਹਾਂ ਘੋੜੇ ਨੂੰ, ਤਾਂ ਡਿਸਮਾਊਂਟ ਹੋਣ ਤੋਂ ਪਹਿਲਾਂ ਇਹਨੂੰ ਇੱਕ ਵਾਰੀ ਇੱਥੇ ਇਹਦੀ ਜਿਹੜੀ ਗਰਦਨ ਹੈ, ਇਸ ਗਰਦਨ ਦੇ ਉੱਤੇ ਇਸ ਤਰੀਕੇ ਉਹਨੂੰ ਥਾਪੀ ਦੇਈਦੀ ਔਰ ਸ਼ਾਬਾਸ਼ ਘੋੜਾ ਕਹੀਦਾ। ਇਹ ਵੀ ਟ੍ਰੇਨਿੰਗ ਦਾ ਹੀ ਪਾਰਟ ਹੈ। ਟ੍ਰੇਨਿੰਗ ਦੇ ਸਾਨੂੰ ਵੀ ਸਿਖਾਇਆ ਜਾਂਦਾ। ਇੱਥੇ ਜਿਹੜੇ ਉਸਤਾਦ ਸਾਹਿਬਾਨ ਨੇ, ਇਹ ਵੀ ਆਪਣੇ ਆਮ ਸ਼ੋਰ ਜਿਹੜੇ ਨਵੇਂ ਟ੍ਰੇਨੀਜ਼ ਆਉਂਦੇ ਨੇ, ਉਹਨਾਂ ਨੂੰ ਸਿਖਾਉਂਦੇ ਨੇ ਵੀ ਇਹ ਇਸ ਤਰੀਕੇ ਘੋੜੇ ਨੂੰ ਸ਼ਾਬਾਸ਼ ਦੇਣੀ ਹੈ। ਉਹਨਾਂ ਨੂੰ ਅੱਛਾ ਲੱਗਦਾ, ਫਿਰ ਉਹ ਮੋਟੀਵੇਟ ਹੁੰਦਾ। ਜਿਵੇਂ it is called classical conditioning. ਘੋੜਾ ਚੰਗੀ ਕਾਰਵਾਈ ਕਰਕੇ ਆਉਂਦਾ, ਤੁਸੀਂ ਉਹਨੂੰ ਸ਼ਾਬਾਸ਼ ਦਿੰਦੇ ਆ, ਉਹਨੂੰ ਅਗਲੇ ਵਾਸਤੇ ਯਾਦ ਰਹਿੰਦਾ ਵੀ ਅੱਛਾ, ਮੈਂ ਚੰਗੀ ਕਾਰਵਾਈ ਕੀਤੀ ਸੀ, ਮੈਨੂੰ ਸ਼ਾਬਾਸ਼ ਮਿਲੀ, ਇਹਦਾ ਮਤਲਬ ਮੈਂ ਅਗਲੀ ਵਾਰ ਹੋਰ ਚੰਗੀ ਕਾਰਵਾਈ ਕਰਾਂ।
ਖੁਰਾਕ ਦਾ ਸਰ ਥੋੜਾ ਜਿਹਾ ਦੱਸ ਦਿਓ, ਮੇਨ ਕੀ ਕੀ ਅਹ, ਹੋਣੀ ਚਾਹੀਦੀ ਹੈ ਜੀ?
ਖੁਰਾਕ ਇਹਦੇ ਅ, ਜਿੱਦਾਂ ਛੋਲੇ ਨੇ ਜੀ, ਚੋਖਰ ਹੈ, ਛਵੀ ਹੈ, ਅ, ਸਰ੍ਹੋਂ ਦਾ ਤੇਲ ਹੈ, ਗੁੜ ਹੈ, ਇਹ ਸਾਰੀਆਂ ਚੀਜ਼ਾਂ ਇਹ ਘੋੜੇ ਦੀਆਂ ਖੁਰਾਕ ਦੇ ਵਿੱਚ ਆਉਂਦੀਆਂ ਨੇ। ਤੋ ਇਸ ਤੋਂ ਇਲਾਵਾ ਚਾਰੇ ਦੇ ਵਿੱਚ ਹਰਾ ਚਾਰਾ ਜਾਂ ਦੂਸਰਾ ਚਾਰਾ, ਉਹ ਜੋ ਜਿੱਦਾਂ ਜਿੱਦਾਂ ਘੋੜੇ ਦੀ ਨਸਲ ਹੈ, ਉੱਦਾਂ ਉੱਦਾਂ ਉਹਦੀ ਕੁਆਂਟੀਟੀ ਇਹਨਾਂ ਚੀਜ਼ਾਂ ਦੀ ਆਪਾਂ ਮੈਜ਼ਰ ਕਰਕੇ ਉਹਨਾਂ ਨੂੰ ਦੇ ਦਿੰਦੇ।